ਰੋਣਾ ਆਂਦਾ ਹੈ, ਹੋਰ ਕੀ ਆਂਦਾ ਹੈ? ਮਾਂ ਜਿਸ ਦਾ ਬੱਚਾ ਗਿਆ ਹੈ, ਉਸਦਾ ਕੀ ਹਾਲ ਹੋ ਰਿਹਾ ਹੋਣਾ?
ਬਹੱਤਰ ਘੰਟੇ ਹੋ ਗਿਆ, ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਪੁਲਿਸ ਕਹਿ ਰਹੀ ਹੈ ਆਪਾਂ ਪਰਿਵਾਰ ਨਾਲ ਖੜੇ ਹਾਂ, ਪਰਿਵਾਰ ਨੂੰ ਇਨਸਾਫ ਮਿਲਣਾ ਕੋਰਟ 'ਚ।
ਫਾਂਸੀ ਮਿਲਣੀ ਚਾਹੀਦੀ ਹੈ ਉਸ ਬੰਦੇ ਨੂੰ। ਕੋਈ ਛੋਟੀ ਬੱਚਿਆਂ ਨਾਲ ਇਸ ਤਰ੍ਹਾਂ ਕਰਦਾ ਹੈ ਕੋਈ?
ਮਾਂ ਕਹਿ ਰਹੀ ਕਿ ਚਾਰ ਮੁਲਾਜ਼ਮਾਂ ਨੂੰ ਡਿਸਮਿਸ ਕਰੋ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰੋ। jalandhar ਦੀ ਬਹੱਤਰ ਘੰਟੇ ਦੀ ਪੁਲਿਸ ਫੇਲੀਅਰ।
ਅੰਦਰ ਤੁਹਾਡੇ ਕੋਲ ਕੁੜੀ ਕਿਉਂ ਲੱਭੀ ਗਈ? ਅਸੀਂ ਖੜਾਂਗੇ ਨਾਲ। ਤੁਹਾਡੇ ਕੋਲ ਕੁੜੀ ਕਿਉਂ ਇੱਥੇ ਖੜੇ ਹੁੰਦਾ ਕੀ ਫਾਇਦਾ? ਤੁਸੀਂ ਅੱਗ ਲਾ ਦਿੰਦੇ।
jalandhar, punjab ਸਾਰੇ ਕਿਤੇ ਹੀ ਜੰਗਲ ਰਾਜ ਬਣਿਆ ਹੋਇਆ ਹੈ, ਕੋਈ ਲਾਅ ਐਂਡ ਆਰਡਰ ਨਹੀਂ ਹੈ।
ਕੱਲ ਚਹੇਤੇ ਜਿਹੜੇ ਇੱਥੇ ਦੇ ਲੀਡਰ ਹੈ, ਉਹਨਾਂ ਦੇ ਜਿਹੜੇ ਚਹੇਤੇ ਐਸਐਚਓ ਨੇ ਬਦਲੀ ਹੋਈ।
ਜਿਹੜੇ ਚਾਰੋਂ ਪੁਲਿਸ ਬੰਦੇ ਆਏ ਸੀ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਫੌਜ ਤੋਂ। ਘੰਟੇ ਬੈਠੇ ਰਹੇ ਅੰਦਰ, ਉਸ ਆਦਮੀ ਨਾਲ ਚਾਹ ਪੀਂਦੇ ਰਹੇ, ਕੁੜੀ ਨਹੀਂ ਲੱਭੀ ਉਹਨਾਂ ਨੂੰ।
ਪੁਲਿਸ ਉਹਨਾਂ ਅਫਸਰਾਂ ਨੂੰ ਬਚਾ ਰਹੀ ਕਿਸ ਕਰਕੇ? ਕਿ ਉਹਨਾਂ ਤੇ ਲੀਡਰਾਂ ਦਾ ਹੱਥ ਹੈ, ਰਾਜਨੀਤੀ ਲੋਕਾਂ ਦਾ ਹੱਥ ਹੈ।
ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਬੇਟੀ ਬੀਬਾ ਜੈ ਇੰਦਰ ਕੌਰ ਅੱਜ ਪਿਛਲੇ ਦਿਨੀ ਜੋ jalandhar ਦੇ ਵਿੱਚ ਹਾਦਸਾ ਆਇਆ, ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਨੇ, ਗੱਲਬਾਤ ਕਰ ਲੈਣੇ। ਮੈਡਮ, ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹੋ, ਵਿਸ਼ੇਸ਼ ਤੌਰ ਤੇ ਤੁਸੀਂ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਹੋਈ ਹੈ, ਕੀ ਕਿਹਾ ਪਰਿਵਾਰਿਕ ਮੈਂਬਰਾਂ ਨੇ?
ਵਿਚਾਰੀ ਮਾਂ ਬੈਠੀ ਰੋ ਰਹੀ ਹੈ, ਉਹਨੇ ਕੀ ਕਹਿਣਾ? ਉਹਦੀ ਬੱਚੀ ਗਈ ਹੈ ਔਰ ਮੰਗ ਰਹੀ ਹੈ ਕਿ ਇੱਕਦਮ ਇਸ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਹੈ, ਜੋ ਹਾਲਾਤ ਬੱਚੀ ਦੇ ਕੀਤੇ ਹੋਏ ਸੀਗੇ। ਔਰ ਜਿਹੜੇ ਚਾਰੋਂ ਪੁਲਿਸ ਬੰਦੇ ਆਏ ਸੀ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਫੌਜ ਤੋਂ। ਘੰਟੇ ਬੈਠੇ ਰਹੇ ਅੰਦਰ, ਉਸ ਆਦਮੀ ਨਾਲ ਚਾਹ ਪੀਂਦੇ ਰਹੇ, ਕੁੜੀ ਨਹੀਂ ਲੱਭੀ ਉਹਨਾਂ ਨੂੰ।
ਮੈਡਮ, ਇੱਕ ਤੁਸੀਂ ਵੀ ਇੱਕ ਮਾਂ ਹੋ, ਜਦੋਂ ਇਸ ਖਬਰ ਦਾ ਤੁਹਾਨੂੰ ਪਤਾ ਲੱਗਾ ਸਭ ਤੋਂ ਪਹਿਲਾਂ ਦਿਲ 'ਚ ਕੀ ਆਇਆ ਸੀ?
ਰੋਣਾ ਆਂਦਾ ਹੈ, ਹੋਰ ਕੀ ਆਂਦਾ ਹੈ? ਮਾਂ ਜਿਸ ਦਾ ਬੱਚਾ ਗਿਆ ਹੈ, ਉਸਦਾ ਕੀ ਹਾਲ ਹੋ ਰਿਹਾ ਹੋਣਾ?
ਪੁਲਿਸ ਦੇ ਉੱਤੇ ਵੀ ਕਾਫੀ ਸਵਾਲ ਖੜੇ ਹੁੰਦੇ ਪਏ ਨੇ, ਮਹਿਲਾ ਮੁਲਾਜ਼ਮ ਹੈ ਨਹੀਂ, ਜਿਹੜੇ ਜੈਂਟਸ ਹੈਗੇ ਉਹ ਬੱਚੀ ਨੂੰ ਜਾ ਕੇ ਦੇਖਦੇ ਰਹੇ ਜਾਂ ਜਿਹੜੀਆਂ ਮਹਿਲਾ ਮੁਲਾਜ਼ਮ ਹੈ ਕਾਫੀ ਦਿਨ ਲੇਟ ਆਉਂਦੀਆਂ ਉੱਥੇ।
ਸ਼ਰਮਨਾਕ ਗੱਲ ਹੈ। ਬੱਚੀ ਦੀ ਲਾਸ਼ ਉੱਥੇ ਪਾਈ ਗਈ, ਹਾਲਾਤ ਤੁਹਾਨੂੰ ਵੀ ਪਤਾ ਹੈ ਕਹੇ ਜਿਹੇ ਸੀਗੇ, ਔਰ ਸਿਰਫ ਪੁਲਿਸ ਮੁਲਾਜ਼ਮ ਜਿਹੜੇ ਆਦਮੀ ਸੀ ਅੰਦਰ ਬਾਹਰ ਘੁੰਮ ਰਹੇ ਸੀ।
ਔਰ ਇੱਥੇ ਮੈਂ ਪੁੱਛਣਾ ਚਾਹੁੰਦੀ ਹਾਂ, jalandhar 'ਚ ਕੋਈ ਲੇਡੀ ਕਾਂਸਟੇਬਲ ਨਹੀਂ ਹੈ ਜਿਹਨੂੰ ਬੁਲਾ ਸਕਦੇ ਸੀਗੇ? ਅੱਠ ਘੰਟੇ ਬਾਅਦ ਬੁਲਾਈ ਹੈ, ਉਸ ਦੇ ਬਾਅਦ ਲਾਸ਼ ਹਸਪੀਟਲ ਗਈ ਹੈ।
ਅਹ ਚਾਰ ਦਿਨਾਂ ਤੋਂ ਬੀਤ ਜਾਣ ਤੋਂ ਬਾਅਦ ਪੁਲਿਸ ਕਮਿਸ਼ਨਰ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚਦੇ ਨੇ, ਆਸ਼ਵਾਸਨ ਦਿੱਤਾ ਜਾਂਦਾ ਹੈ ਪਰਿਵਾਰ ਨਾਲ।
ਦੇਖੋ, ਅਹ, ਮੈਂ ਅਹ, ਜ- ਉਹ ਜਾ ਰਹੇ ਸੀ ਜਦੋਂ ਮੈਂ ਪਹੁੰਚੀ ਹੈ, ਉਹਨਾਂ ਨਾਲ ਗੱਲਬਾਤ ਮੈਂ ਥੋੜੀ ਜਿਹੀ ਕੀਤੀ ਹੈ। ਹੁਣ ਮੈਂ ਪੂਰੀ ਜਾ ਕੇ ਕਰੂੰਗੀ ਗੱਲ।
ਲਾਅ ਐਂਡ ਆਰਡਰ ਨੂੰ ਕਿੱਦਾਂ ਦੇਖਦੇ ਹੋ jalandhar?
jalandhar, punjab, ਸਾਰੇ ਕਿਤੇ ਹੀ ਜੰਗਲ ਰਾਜ ਬਣਿਆ ਹੋਇਆ ਹੈ, ਕੋਈ ਲਾਅ ਐਂਡ ਆਰਡਰ ਨਹੀਂ ਹੈ ਕਿਤੇ।
ਹਾਂ, ਜਿਹੜਾ ਵੀ ਜਿਸ ਵਿਅਕਤੀ ਨੇ ਇਹ ਕੰਮ ਕੀਤਾ ਹੈਗਾ, ਪਤਾ ਲੱਗਾ ਉਹਦਾ ਪਰਿਵਾਰ ਦੇ ਨਾਲ ਵੀ ਉੱਠਣਾ ਬੈਠਣਾ ਠੀਕ ਨਹੀਂ ਸੀ।
ਨਾ, ਜੋ ਅਸੀਂ ਸਾਨੂੰ ਵੀ ਸਮਝ ਆਇਆ ਹੈ ਕਿ ਆਪਣੀ ਵਾਈਫ ਨੂੰ ਵੀ ਮਾਰਦਾ ਸੀਗਾ ਇਹ।
ਹੂੰ, ਲੱਖ ਮੰਗ ਕੀ ਕਰ ਰਹੇ ਹੋ? ਪੁਲਿਸ ਕਹਿੰਦੀ ਅਸੀਂ ਕਾਰਵਾਈ ਕਰਾਂਗੇ ਪੁ- ਪੂਰੀ, ਤੁਸੀਂ ਸੀਬੀਆਈ ਜਾਂਚ ਮੰਗਣ ਦੀ ਅ-
ਦੇਖੋ, ਜੇ ਪੁਲਿਸ ਨੇ ਪੂਰੀ ਕਾਰਵਾਈ ਨਹੀਂ ਕੀਤੀ, ਇਹ ਚਾਰ ਬੰਦਿਆਂ ਨੂੰ ਡਿਸਮਿਸ ਨਹੀਂ ਕੀਤਾ ਪੁਲਿਸ ਵਾਲਿਆਂ ਨੂੰ, ਔਰ ਜਲਦੀ ਤੋਂ ਜਲਦੀ ਕੋਈ ਸਜ਼ਾ ਨਹੀਂ ਮਿਲਦੀ ਇਸ ਬੰਦੇ ਨੂੰ। ਮੈਨੂੰ ਪਤਾ ਕੋਰਟ ਦਾ ਮਾਮਲਾ ਹੈਗਾ ਔਰ ਕੋਰਟ 'ਚ ਜੋ ਹੋਵੇਗਾ, ਪਰ ਅਸੀਂ ਜੇ ਜਲਦੀ ਕੰਮ ਨਾ ਹੋਇਆ, ਅਸੀਂ ਸੀਬੀਆਈ ਦੀ ਮੰਗ ਮੰਗਾਂਗੇ।
ਮਗਰ ਹਰ ਇੱਕ ਮਹਿਲਾ ਇਹ ਕਹਿ ਰਹੀ ਹੈ, ਜਿਸ ਵੀ ਵਿਅਕਤੀ ਨੇ ਕੰਮ ਕੀਤਾ ਉਹਨੂੰ ਫਾਂਸੀ ਦੀ ਸਜ਼ਾ ਦੇ ਦਿਓ, ਕਿਉਂਕਿ ਫੈਸਲਾ ਤਾਂ ਅਦਾਲਤ ਨੇ ਦੇਣਾ।
I also agree, ਫਾਂਸੀ ਮਿਲਣੀ ਚਾਹੀਦੀ ਹੈ ਉਸ ਬੰਦੇ ਨੂੰ। ਕੋਈ ਛੋਟੀ ਬੱਚਿਆਂ ਨਾਲ ਇਸ ਤਰ੍ਹਾਂ ਕਰਦਾ ਹੈ ਕੋਈ?
ਇਹ ਸੀ ਬੀਬਾ ਜੈ ਇੰਦਰ ਕੌਰ, ਜਿਨ੍ਹਾਂ ਨੇ ਦੱਸਿਆ ਕਿ ਅਗਰ ਪੁਲਿਸ ਸਹੀ ਤਰੀਕੇ ਨਾਲ ਬੱਚੀ ਨੂੰ ਇਨਸਾਫ ਜਾਂ ਪਰਿਵਾਰਿਕ ਮੈਂਬਰਾਂ ਨੂੰ ਇਨਸਾਫ ਨਹੀਂ ਦਿੰਦੀ ਤਾਂ ਇਹ ਸੀਬੀਆਈ ਦੀ ਜਾਂਚ ਕਰਨਗੇ। ਭਾਰਤ ਇਨਕਲੇਵ ਦੇ ਵਿੱਚ ਇੱਕ ਵਾਰ ਫਿਰ ਸਾਬਕਾ ਐਮਐਲਏ ਸ਼ੀਤਲ ਅੰਗੁਰਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਪਰਿਵਾਰ ਨਾਲ ਗੱਲਬਾਤ ਕਰਕੇ ਆਏ ਨੇ, ਗੱਲਬਾਤ ਵੀ ਕਰਾਂਗੇ ਸ਼ੀਤਲ ਅੰਗੁਰਾਲ ਨਾਲ। ਤਸਵੀਰਾਂ ਵੀ ਦੇਖ ਸਕਦੇ ਹੋ, ਪਰਿਵਾਰਿਕ ਮੈਂਬਰਾਂ ਨੂੰ ਮਿਲ ਕੇ ਆਏ ਨੇ। ਹਾਂ ਸ਼ੀਤਲ ਜੀ, ਤੁਸੀਂ ਅੱਜ ਪਰਿਵਾਰ ਨਾਲ ਇੱਕ ਵਾਰ ਫੇਰ ਦੁੱਖ ਸਾਂਝਾ ਕਰਨ ਲਈ ਪਹੁੰਚੇ ਹੋਏ ਹੋ, ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਹੋਈ ਤੁਹਾਡੀ? ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਹੋਈ ਤੁਹਾਡੀ ਅੱਜ ਫੇਰ?
ਮੈਂ ਨਾਲ ਨਾਲ ਬਿਲਕੁਲ ਟੱਚ ਹਾਂ। ਬਹੱਤਰ ਘੰਟੇ ਹੋ ਗਏ, ਬਹੱਤਰ ਘੰਟੇ ਹੋ ਗਿਆ, ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਪੁਲਿਸ ਕਹਿ ਰਹੀ ਹੈ ਆਪਾਂ ਪਰਿਵਾਰ ਨਾਲ ਖੜੇ ਹਾਂ।
ਹੂੰ
ਪਰਿਵਾਰ ਨੂੰ ਇਨਸਾਫ ਮਿਲਣਾ ਕੋਰਟ 'ਚ।
ਬਿਲਕੁਲ।
ਮਾਂ ਲੜੇਗੀ, ਪਰਿਵਾਰ ਲੜੇਗਾ, ਉਹਦੀ ਫਾਈਟ ਲੜੇ ਕਰ- ਕਰਨਗੇ, ਲਾਇਰ ਉਹਨਾਂ ਦੇ ਲਈ ਲੜਨਗੇ, ਉਹ ਤਾਂ ਮਾਂ ਲੜ ਲੂਗੀ। ਪਰ ਮਾਂ ਨੂੰ ਜਿਹੜਾ ਪ੍ਰਾਇੋਰਟੀ ਤੇ ਪਹਿਲੀ ਜਿਹੜੀ ਮਾਂ ਨੂੰ ਜਿਹੜਾ ਪਹਿਲਾ ਵੀ ਜਿਹੜਾ ਵਿਸ਼ਵਾਸ ਉਹ ਹਾਰ ਗਿਆ। ਮਾਂ ਕਹਿ ਰਹੀ ਕਿ ਚਾਰ ਮੁਲਾਜ਼ਮਾਂ ਨੂੰ ਡਿਸਮਿਸ ਕਰੋ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰੋ। jalandhar ਦੀ ਬਹੱਤਰ ਘੰਟੇ ਦੀ ਪੁਲਿਸ ਫੇਲੀਅਰ ਬਹੱਤਰ ਘੰਟੇ ਦੇ ਲਾਗੇ ਹੋਣ ਵਾਲੇ ਆ। ਕੱਲ ਚਹੇਤੇ ਜਿਹੜੇ ਇੱਥੇ ਦੇ ਲੀਡਰ ਹੈ, ਉਹਨਾਂ ਦੇ ਜਿਹੜੇ ਚਹੇਤੇ ਐਸਐਚਓ ਨੇ ਬਦਲੀ ਹੋਈ। ਇਸ ਇਲਾਕੇ ਦੇ ਐਸਐਚਓ ਜਾਂ ਇਸ ਇਲਾਕੇ ਦੇ ਮੁਲਾਜ਼ਮਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਸੀ, ਪਰ ਕਿਉਂਕਿ ਉਹਨਾਂ ਦੇ ਉੱਤੇ ਨੇਤਾ ਦੇ ਹੱਥ ਹੈ, ਆਸ਼ੀਰਵਾਦ ਉਹਨਾਂ ਦਾ ਹੱਥ ਹੈ।
ਹੂੰ
ਇਹ ਬੜੀ ਬੇ- ਬੁਰੀ ਹਾਲਾਤਾਂ ਦੇ ਜਿਹੜੀ jalandhar ਪੁਲਿਸ ਕੰਮ ਕਰ ਰਹੀ ਹੈ, ਬੜਾ ਕਠਪੁਤਲੀ ਬਣ ਕੇ ਕੰਮ ਕਰ ਰਹੀ ਹੈ, ਪਰ jalandhar ਦੇ ਲੋਕ ਮਾਫ ਨਹੀਂ ਕਰਨਗੇ।
ਬੜੇ ਦਿਨਾਂ ਬੀਤ ਗਏ ਨੇ ਇਸ ਘਟਨਾ ਨੂੰ ਲੈ ਕੇ, ਅੱਜ jalandhar ਦੀ ਪੁਲਿਸ ਕਮਿਸ਼ਨਰ ਜਿਹੜੀ ਹੈ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੀ।
ਬਹੱਤਰ ਘੰਟੇ ਬਾਅਦ ਕੀ ਕਰ ਲੋਗੇ ਯਾਰ? ਮੇਰੇ ਖਿਆਲ ਚਾਰ ਵਜੇ ਡੈਥ ਹੋਈ ਸੀ, ਅਗਲੇ ਦੋ ਵੱਜ ਗਏ, ਸੱਤਰ ਘੰਟੇ ਦੇ ਕਰੀਬ ਹੋ ਹੀ ਗਿਆ। ਪਰਿਵਾਰ ਨੂੰ ਇਨਸਾਫ ਦੀ, ਪਰਿਵਾਰ ਮੰਗ ਕੀ ਰਿਹਾ? ਪਹਿਲੀ ਤੇ ਪਰਿ- ਪਰਿਵਾਰ ਨੂੰ ਇਨਸਾਫ ਦੇਣ ਲਈ ਪਹਿਲੀ ਪੌੜੀ ਨਹੀਂ ਚੜ੍ਹ ਰਹੇ ਆਪਾਂ, ਅਗਲੀ ਪੌੜੀ ਕੀ ਚੜਾਂਗੇ ਆਪਾਂ? ਇਹ ਦੁੱਖ ਹੈ ਮੈਡਮ ਦੇ, ਮੈਂ ਕਹਿੰਦਾ madam police commissioner jalandhar I P S ਆ, ਉਹਨਾਂ ਦੇ ਮਨ 'ਚ ਵੀ ਦੁੱਖ ਹੋਏਗਾ, ਪਰ ਪਰਿਵਾਰ ਨੂੰ ਇਨਸਾਫ ਤੇ ਦੇ ਦਿਓ। ਪਰਿਵਾਰ ਮੰਗ ਕੀ ਰਿਹਾ ਕਿ ਜਿਹੜੇ ਨਲਾਇਕ ਅਫਸਰ ਕਹਿ ਰਹੇ ਕਿ ਦਸ ਵਜੇ ਆਈਓ ਕੱਲ, ਜਿਹੜੇ ਨਲਾਇਕ ਅਫਸਰ ਚਾਹ ਪੀ ਕੇ ਜਾ ਰਹੇ ਆ, ਜਿਹਨੇ ਕਤਲ ਕੀ- ਕੀਤਾ ਕਤਲ, ਉਹਦੇ ਕੋਲ ਚਾਹ ਪੀ ਰਿਹਾ, ਇਹ ਆਪਣੇ ਸੱਚ ਲਈ ਕੁਝ ਮੰਗ ਰਹੇ ਆ ਨਾ, ਤੇ ਉਹ ਵੀ ਪ- ਪੁਲਿਸ ਨਹੀਂ ਦੇ ਪਾ ਰਹੀ। ਪੁਲਿਸ ਉਹਨਾਂ ਅਫਸਰਾਂ ਨੂੰ ਬਚਾ ਰਹੀ ਕਿਸ ਕਰਕੇ? ਕਿ ਉਹਨਾਂ ਤੇ ਲੀਡਰਾਂ ਦਾ ਹੱਥ ਹੈ, ਰਾਜਨੀਤੀ ਲੋਕਾਂ ਦਾ ਹੱਥ ਹੈ। ਪਰ ਅਸੀਂ jalandhar ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਨਗੇ।
ਮਗਰ ਪੁਲਿਸ ਕਮਿਸ਼ਨਰ ਇਹ ਕਹਿ ਗਈ ਕਿ ਤੁਹਾਨੂੰ ਇਨਸਾਫ ਅਸੀਂ ਦਿਲਾ ਕੇ ਦੇਵਾਂਗੇ।
ਇਨਸਾਫ ਕੀ ਦਿਲਾਣਗੇ? ਉਹਨਾਂ ਕੋਰਟਾਂ ਦੇ ਕੋਰਟ ਤੇ ਮਾਂ ਲੜ ਲੂਗੀ, ਮਾਂ ਨਾਲ ਪਰਿਵਾਰ ਲੜੇਗਾ, ਪਰ ਪੁਲਿਸ ਕਮਿਸ਼ਨਰ ਨੇ ਪਹਿਲਾਂ ਇਨਸਾਫ ਦੇਣਾ। ਪਹਿਲਾ ਇਨਸਾਫ ਤੇ ਪੁਲਿਸ ਦਾ ਹੀ ਨਾ ਕਿ ਉਹਨਾਂ ਚਾਰੋਂ ਡਿਸਮਿਸ ਕਰਕੇ ਕਵੇ ਪਰਿਵਾਰ ਨੂੰ ਕਿ ਮੈਂ ਚਾਰਾਂ ਦੇ ਪਰਚਾ ਦੇ ਦਿੱਤਾ। ਪਰਿਵਾਰ ਨੂੰ ਪਹਿਲਾਂ ਤਾਂ ਇਨਸਾਫ ਦੇਵੋ, ਅਗਲੀ ਤਾਂ ਮਾਂ ਲੜਾਈ ਲੜ ਲੜੇਗੀ। ਮਾਂ ਦੀ ਧੀ ਗਈ ਆ, ਅਸੀਂ ਲੋਕ ਨਾਲ ਖੜੇ ਆ, ਲੜਾਈ ਲੜਾਂਗੇ, ਫਾਈਟ ਲੜਾਂਗੇ, ਪਰ ਪਹਿਲਾਂ ਇਨਸਾਫ ਤੇ ਮਿਲ ਨਹੀਂ ਰਿਹਾ। ਬਹੱਤਰ ਘੰਟੇ ਬਾਅਦ ਪੁਲਿਸ ਕਮਿਸ਼ਨਰ ਆ ਰਹੀ ਉਹਦੇ ਘਰ, ਕੋਈ ਇੱਕ ਲੇਡੀਜ਼ ਮੁਲਾਜ਼ਮ ਅੱਠ ਘੰਟੇ ਨਹੀਂ ਮਿਲ ਪਾਈ ਉਸ ਕੁੜੀ ਨੂੰ ਡੈੱਡ ਬੋਡੀ ਉਠਾਉਣ ਦੇ ਲਈ। ਇਹ ਪੁਲਿਸ ਇਨਸਾਫ ਦੇਗੀ? ਝੂਠ ਬੋਲ ਰਹੀ ਜਿਹੜੀ।
ਅੱਜ ਹਰ ਇੱਕ ਮਾਂ ਇਹੀ ਕਹਿ ਰਹੀ ਹੈ, ਜਿਸ ਵੀ ਵਿਅਕਤੀ ਨੇ ਇਹ ਅਪਰਾਧ ਕੀਤਾ ਉਹਨੂੰ ਫਾਂਸੀ ਦੇ ਦਿਓ।
ਫਾਂਸੀ ਦਵਾਵਾਂਗੇ, ਪੂਰੀ ਫਾਈਟ ਲੜਾਂਗੇ, ਕੋਰਟ ਤੱਕ ਜਾਵਾਂਗੇ, ਜਿੱਥੇ ਪਰਿਵਾਰ ਲੋੜ ਪਏਗੀ ਨਾਲ ਪਰਿਵਾਰ ਖੜੇ ਹੋਵਾਂਗੇ। ਫਾਂਸੀ ਤੱਕ ਦੇ ਲਈ ਪੂਰੀ ਫਾਈਟ ਲੜਾਂਗੇ, ਇਦਾਂ ਦੇ ਜ਼ਾਲਮ ਨੂੰ ਬਖਸ਼ਿਆ ਨਹੀਂ ਜਾਏਗਾ।
ਅੱਜ ਅੱਜ ਉਹਨਾਂ ਦੇ ਵਕੀਲ ਵੀ ਇੱਥੇ ਆਏ ਸੀ, ਉਹ ਵੀ ਕਹਾਂ ਉਹ ਵੀ ਇਹ ਕਹਿ ਗਏ ਅਸੀਂ ਇਨਸਾਫ ਲਈ ਖੜੇ ਹਾਂ, ਮਗਰ ਜਿਹੜੇ ਵੀ ਇ- ਇਲਾਕਾ ਨਿਵਾਸੀ ਹੈ ਉਹਨਾਂ ਦਾ ਵੀ ਮਨ ਧਰੋਹ ਹੋ ਰਿਹਾ ਇਹ ਖਬਰ।
ਸਾਰੇ ਲੋਕ, ਪੂਰਾ ਵਿਸ਼ਵ ਇਸ ਪਰਿਵਾਰ ਨਾਲ ਖੜਾ, ਇਸ ਦੁੱਖ ਦੀ ਘੜੀ 'ਚ ਖੜਾ, ਪਰ ਮਾਂ ਨੂੰ ਇਨਸਾਫ ਦਿਵਾਵਾਂਗੇ, ਮਾਂ ਦੇ ਨਾਲ ਖੜੇ ਹੋਵਾਂਗੇ, ਮਾਂ ਨੂੰ ਜੋ ਵੀ ਚੀਜ਼ ਦੀ ਜ਼ਰੂਰਤ ਹੋਈ ਹੈਲਪ ਹੋਏਗੀ ਨਾਲ ਖੜੇ ਹੋਵਾਂਗੇ।
ਇਹ ਵੀ ਪਤਾ ਲੱਗਾ ਪਰਿ- ਜਿਸ ਵਿਅਕਤੀ ਨੇ ਇਹ ਘਿਨਾਉਣਾ ਕੰਮ ਕੀਤਾ ਉਹਦੇ ਜਿਹੜੇ ਸ- ਅਮ ਘਰ ਦੇ ਹਾਲਾਤ ਵੀ ਠੀਕ ਨਹੀਂ ਸੀ, ਬੋਲਚਾਲ ਵੀ ਆਪਣੇ ਘਰਦਿਆਂ ਨਾਲ ਘੱਟ ਸੀ।
ਅਸੀਂ ਮੈਡਮ ਨੂੰ ਕਹਿ ਰਹੇ ਕਿ ਪਤਾ ਕੀਤਾ ਜਾਵੇ ਉਹਦੇ ਬਾਰੇ, ਪਤਾ ਕਰਨਾ ਮੈਡਮ, ਪਤਾ ਕਰਨਾ ਕਿ ਉਹਦੇ ਪਰਿਵਾਰ 'ਚ ਕੀ ਹੈ, ਕਿ ਕੱਲ੍ਹ ਨੂੰ ਕੋਈ ਆਪਣੇ ਆਪਣੇ ਬੱਚੇ ਨਾਲ ਕੁਛ ਤਾਂ ਕੀਤਾ ਹੋਵੇ, ਪਤਾ ਕਰਨਾ ਚਾਹੀਦਾ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ।
ਇਹ ਕੀ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ, ਜਿਨ੍ਹਾਂ ਨੇ ਕਿਹਾ ਇਨਸਾਫ ਦਿਵਾਉਣ ਲਈ ਹਰ ਕਦਮ ਉਹ ਪੀੜਿਤ ਪਰਿਵਾਰ ਦੇ ਨਾਲ ਖੜੇ।